ਹਾਂਜੀ, ਤੁਹਾਨੂੰ ਦੱਸਾਂਗੇ ਅੱਜ ਜਿਹੜੀ ਪੁਰਾਣੀ ਮਤਲਬ ਬੇਕਾਰ ਕੈਂਚੀ ਹੁੰਦੀ, ਜੰਗਾਲ ਨਾਲ ਭਰੀ ਹੁੰਦੀ ਆ, ਆਪਾਂ ਨੂੰ ਮਤਲਬ ਆਪਣੀ ਜਿੱਦਾਂ ਕਹਿ ਲਓ ਵੀ ਕੋਈ ਕੰਮ 'ਚ ਵਰਤੋਂ 'ਚ ਨਹੀਂ ਆਉਂਦੀ ਹੈਗੀ, ਤੇ ਉਹ ਕੈਂਚੀ ਨੂੰ ਮਤਲਬ ਸਵਾਰਨ ਨੂੰ, ਵਧੀਆ ਬਣਾਉਣ ਨੂੰ ਤੁਹਾਨੂੰ ਟ੍ਰਿਕ ਦੱਸਾਂਗੇ। ਤਾਂ ਤੁਸੀਂ ਇਹ ਟ੍ਰਿਕ ਵਰਤਿਓ ਤੇ ਨਾਲੇ ਬਹੁਤ ਵਧੀਆ ਲੱਗੂਗੀ ਟ੍ਰਿਕ ਇਹ, ਤੇ ਨਾਲੇ ਜਿਹੜੀ ਆਪਣੀ ਬੇਕਾਰ ਚੀਜ਼ ਹੁੰਦੀ ਆ ਉਹ ਆਪਣੇ ਕੰਮ ਆ ਜਾਂਦੀ ਆ। ਤੇ ਚਲੋ ਜਿਹਨੂੰ ਨਹੀਂ ਪਤਾ ਹੁੰਦਾ ਤਾਂ ਉਹ ਵੀ ਇਹਨੂੰ ਇੱਦਾਂ ਸਵਾਰ ਸਕਦੇ ਆ, ਤਾਂ ਆਪਣੇ ਜਿਹੜੀ ਬੇਕਾਰ ਚੀਜ਼ ਹੁੰਦੀ ਉਹਨੂੰ ਕੰਮ ਲਿਆ ਸਕਦੇ ਆ। ਤੇ ਦੇਖੋ ਜੀ, ਜਿਹੜੇ ਕੈਂਚੀਆਂ ਦਾ ਹੁੰਦਾ ਮਤਲਬ ਵਰਤੋਂ ਹੁੰਦੀ ਹੈ ਘਰਾਂ 'ਚ, ਆਮ ਹੀ ਹੁੰਦੀ ਆ। ਜਿਹੜੀ ਜਿਹੜੀ ਸਿਲਾਈ ਕਢਾਈ ਮੇਰੀਆਂ ਭੈਣਾਂ ਕਰਦੀਆਂ, ਉਹਨਾਂ ਨੂੰ ਜ਼ਿਆਦਾ ਲੋੜ ਪੈਂਦੀ ਆ। ਤੇ ਵੈਸੇ ਮੈਂ ਤਾਂ ਇਹ ਘੱਟ, ਪਰ ਮੈਂ ਜ਼ਰੂਰ ਮਸ਼ੀਨ ਵੀ ਸਿਲਾਈ ਤੇ ਨਾਲ ਕੈਂਚੀ ਵੀ। ਹੈਲੋ ਜੀ, Sat shree akal ਸਾਰਿਆਂ ਨੂੰ। Sukh Vlogs Boparai channel ਤੁਹਾਡਾ ਸਵਾਗਤ ਹੈ। YouTube family ਕਿੱਦਾਂ ਸਾਰੇ ਠੀਕ ਠਾਕ ਹੋ, ਵਧੀਆ ਹੋ? ਤੇ ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਜਾਇਓ ਤੇ ਨਾਲੇ ਵੀਡੀਓ ਨੂੰ ਪੂਰਾ ਵਲੌਗ ਨੂੰ ਐਂਡ ਤੱਕ ਦੇਖਿਓ ਤੇ ਦੇਖ ਕੇ ਫਿਰ ਕਮੈਂਟ ਕਰਕੇ ਦੱਸਿਓ ਕਿੱਦਾਂ ਤੁਹਾਨੂੰ ਵੀਡੀਓ ਲੱਗੀ ਇਹ। ਅੱਜ ਤੁਹਾਨੂੰ ਚੀਜ਼ ਨਵੀਂ ਦੱਸਾਂਗੇ। ਤੇ ਆਹ ਦੇਖੋ ਕੈਂਚੀ ਇਹ ਜੰਗਾਲ ਨਾਲ ਭਰੀ ਹੋਈ ਹੈ ਇਹਨੂੰ ਨਾ, ਤੇ ਇਹ ਕੱਪੜੇ ਕੱਟਣ 'ਚ ਵੀ ਮਤਲਬ ਬਹੁਤ ਮੁਸ਼ਕਿਲ ਆ। ਤਾਂ ਦੇਖੋ ਕੱਪੜਾ ਨਹੀਂ ਕੱਟਣ ਡਈ ਤੇ ਐਵੇਂ ਫ੍ਰੀ ਹੋਈ, ਜਿੱਦਾਂ ਕਹਿ ਲਓ ਵੀ ਜੇ ਕੱਟਦੀ ਆ ਤਾਂ ਫਿਰ ਹਰੜਾਂ ਜਿਹੀਆਂ ਪਾਉਂਦੀ ਆ ਜਾਂ ਟੱਕ ਪਾਉਂਦੀ ਆ, ਸਹੀ ਨਹੀਂ ਹੈਗੀ। ਤਾਂ ਆਪਾਂ ਤੁਹਾਨੂੰ ਕੈਂਚੀ ਦੀ ਸਫਾਈ ਦੱਸਾਂਗੇ। ਤੇ ਆਹ ਪਾਣੀ ਲੈ ਲਿਆ ਮੈਂ, ਤਾਂ ਮਸ਼ੀਨ ਦਾ ਜਿਹੜਾ ਆਇਲ ਹੁੰਦਾ ਉਹ ਆ, ਤਾਂ ਆਹ ਮਤਲਬ ਦਵਾਈ ਦਾ ਪੱਤਾ ਇਹ ਸਾਫ਼ ਕਰਕੇ, ਤੇ ਆਹ ਜਿਹੜੀ ਧਾਰ ਲਾਉਣ ਨੂੰ ਮਤਲਬ ਨਹੁੰ ਪਾਲਿਸ਼, ਆਹ ਕੋਲਗੇਟ, ਆਪਾਂ ਕੋਲਗੇਟ ਦੀ ਮਦਦ ਨਾਲ ਇਹਦੀ ਸਫਾਈ ਕਰਾਂਗੇ। ਤੇ ਚੰਗੀ ਤਰ੍ਹਾਂ ਇਹਨੂੰ ਪਹਿਲਾਂ ਕੈਂਚੀ ਨੂੰ ਧੋ ਲਾਂਗੇ ਇਦਾਂ ਕਰਕੇ, ਹਾਂ, ਤਾਂ ਜੋ ਵਧੀਆ ਹੋ ਜਾਵੇ, ਸਾਫ਼ ਹੋ ਜਾਵੇ। ਤੇ ਆਹ ਲਓ ਜੀ, ਧੋ ਲਈ ਹੁਣ ਕੈਂਚੀ। ਤੇ ਹੁਣ ਆਪਾਂ ਇੱਥੇ ਲਾਉਣੀ ਕੋਲਗੇਟ। ਵੈਸੇ ਕਈ ਤਾਂ ਹਾਰਪਿਕ ਵੀ ਲਾ ਲੈਂਦੇ ਆ, ਤੇ ਹਾਰਪਿਕ ਵੀ ਚਲੋ ਵਧੀਆ ਚੀਜ਼ ਆ, ਪਰ ਮੈਂ ਕੋਲਗੇਟ ਲਾਉਂਗੀ। ਤੁਸੀਂ ਮੇਰੀ ਪਿਛਲੀ ਵੀਡੀਓ ਨੂੰ ਬਹੁਤ ਬਹੁਤ ਜ਼ਿਆਦਾ ਪਿਆਰ ਦਿੱਤਾ ਤੇ ਇੰਨਾ ਵੀਡੀਓ ਨੂੰ ਪਿਆਰ ਦਿੰਦੇ ਹੋ ਤਾਂ ਫਿਰ ਵੀਡੀਓ ਬਣਾਉਣ ਨੂੰ ਵੀ ਜੀਅ ਕਰਦਾ ਆ, ਹਨਾ। ਤੇ ਆਹ ਕੋਲਗੇਟ ਇੱਧਰਲੀ ਸਾਈਡ ਲਾ ਲਈ ਇਹਦੇ, ਤੇ ਫਿਰ ਇੱਧਰਲੀ ਸਾਈਡ, ਦੋਨਾਂ ਸਾਈਡਾਂ ਤੇ ਲਾ ਲਈ ਆ ਚੰਗੀ ਤਰ੍ਹਾਂ, ਜੋ ਇਹਦਾ ਸਾਰਾ ਜਿਹੜਾ ਜੰਗਾਲ ਲੱਗਾ ਹੋਇਆ ਨਾ ਸਾਫ਼ ਹੋ ਜੂ, ਕੈਂਚੀ ਇੱਕਦਮ ਕਲੀਅਰ ਹੋ ਜੂ ਤੇ ਹਲਕੀ ਹੋ ਜੂਗੀ। ਤੇ ਜੰਗਾਲ ਨਾਲ ਬਹੁਤ ਭਾਰੀ ਹੁੰਦੀ ਆ, ਤੇ ਜਦੋਂ ਜਿੱਦਾਂ ਗਿੱਲੇ ਗਿੱਲੇ ਹੱਥ ਲੱਗ ਜਾਂਦੇ ਆ ਜਾਂ ਬਰਸਾਤ ਵਿੱਚ ਹੋ ਜਾਂਦੀ ਆ, ਤੇ ਆਪਾਂ ਇਹਨੂੰ ਚੰਗੀ ਤਰ੍ਹਾਂ ਇੱਦਾਂ ਸਾਫ਼ ਕਰਦੇ ਆ, ਸਾਰੇ ਇੱਦਾਂ ਜੰਗਾਲ ਲਾ ਦੇਣਾ ਇੱਦਾਂ। ਤੇ ਕੈਂਚੀ ਦੀ ਬਹੁਤ ਲੋੜ ਪੈਂਦੀ ਹੈ ਘਰਾਂ 'ਚ। ਤੇ ਆਪਾਂ ਧਾਰ ਲਵਾਉਣ ਕੈਂਚੀ ਦੀ ਜਾਂਦੇ ਆ ਜਾਂ ਭਾਈ ਇੱਥੇ ਆਉਂਦੇ ਜਾਂ ਕਿੱਦਾਂ, ਹਨਾ, ਆਪਾਂ ਘਰੇ ਹੀ ਧਾਰ ਲਾ ਦੇਣੀ ਆ ਕੈਂਚੀ ਦੀ ਤੇ ਇੱਕਦਮ ਸਹੀ ਹੋ ਜਾਣਾ ਆ। ਤੇ ਇੱਦਾਂ ਹੀ ਸਾਰਾ ਜੰਗਾਲ ਲੱਥ ਜਾਣਾ ਇਹਦਾ, ਥੋੜ੍ਹਾ ਪਾਣੀ ਲਾ ਲਾਂਗੇ ਨਾਲ ਇਹਦਾ। ਤੇ ਆ ਦੇਖੋ ਕਿੱਦਾਂ ਜੰਗਾਲ ਲੱਥਦਾ ਆ।
ਤੇ ਕੈਂਚੀ ਹੋ ਜਾਣੀ ਸਾਫ਼ ਇੱਕਦਮ ਚੰਗੀ ਤਰ੍ਹਾਂ। ਕੋਲਗੇਟ ਜਿੱਦਾਂ ਦੰਦ ਸਾਫ਼ ਕਰਦੀ ਹੈ ਨਾ, ਉਹਦੇ ਕੈਂਚੀ ਨਹੀਂ ਸਾਫ਼ ਕਰੂਗੀ। ਜਿੰਨਾ ਚਿਰ ਜੰਗਾਲ ਲੱਥੇ ਨਾ, ਚਿਰ ਇਹਨੂੰ ਨਾ ਰਗੜੀ ਜਾਣਾ ਤਾਂ ਸਾਫ਼ ਕਰੀ ਜਾਣਾ। ਤੇ ਹੁਣ ਦੇਖਦੇ ਆ ਵੀ ਕਿੰਨੀ ਕੁ ਸਫਾਈ ਹੋਈ ਇਹਦੀ, ਕਿੰਨਾ ਕੁ ਸਾਫ਼ ਹੋਈ ਆ। ਤੇ ਇਹ ਟ੍ਰਿਕ ਵਰਤਣ ਨਾਲ ਤੇ ਬਹੁਤ ਸਹਾਇਤਾ ਮਿਲਦੀ ਆ ਕੈਂਚੀ ਦੀ ਸਫਾਈ ਕਰਨ ਨੂੰ। ਤੇ ਆ ਦੇਖੋ, ਜੰਗਾਲ ਲੱਥ ਗਿਆ ਨਾਲੋਂ। ਤੇ ਆ ਦੇਖੋ, ਥੋੜਾ ਸਾਫ਼ ਹੋਇਆ ਲੱਗਦਾ ਨਾ ਤੁਹਾਨੂੰ। ਤੇ ਸਟੀਲ ਵੂਲ ਨੂੰ ਆਪਾਂ ਭਾਂਡੇ ਵਾਲਾ ਬੁਰਸ਼ ਹੁੰਦਾ ਨਾ ਸਾਫ਼ ਆ ਸਕਰਬਰ ਜਾਂ ਇਹਨਾਂ ਵੀ ਆਪਾਂ ਸਾਫ਼ ਕਰ ਸਕਦੇ ਹਾਂ। ਦੇਖੋ ਨਾਲ ਕਿੰਨੀ ਸਾਫ਼ ਹੋ ਗਈ ਕੈਂਚੀ ਤੇ ਇੱਕਦਮ ਸਾਫ਼ ਤੇ ਜੰਗਾਲ ਲੱਥ ਗਿਆ। ਵੈਸੇ ਕਲਰ ਇਦਾਂ ਦਾ ਇਹਦਾ। ਤੇ ਪਾਣੀ ਦਾ ਕਲਰ ਦੇਖੋ ਕਿੱਦਾਂ ਦਾ ਹੋ ਗਿਆ, ਸਾਰਾ ਜੰਗਾਲ ਲੱਥ ਗਿਆ ਵਿੱਚੋਂ ਇਹਦੇ। ਤੇ ਕੋਲਗੇਟ ਦੀ ਮਦਦ ਨਾਲ। ਤੇ ਆ ਦੇਖੋ, ਹੁਣ ਲਾਉਣੀ ਇਹਦੀ ਧਾਰ ਹਨਾ। ਆ ਦੇਖੋ, ਇਦਾਂ ਧਾਰ ਲਾਵਾਂਗੇ। ਤੇ ਇਦਾਂ ਦੀ ਧਾਰ ਲਾਵਾਂਗੇ ਜਾਊਗੀ, ਤਿੱਖੀ ਹੋ ਜਾਊ ਕੈਂਚੀ ਤੇ ਕੱਪੜਾ ਕੱਟਣ 'ਚ ਆਸਾਨੀ ਹੋ ਜਾਊਗੀ। ਤੇ ਆ ਦੇਖੋ,
ਖੰਡ ਵੀ ਲਿਆਵਾਂ ਦੁੱਧ ਨਾਲ? ਖੰਡ ਲਿਆਵਾਂ ਥੋੜੀ ਜਿਹੀ?
ਇੱਕਦਮ ਇੱਦਾਂ ਧਾਰ ਬਣ ਜਾਣੀ ਇਹਦੀ, ਕੱਪੜਾ ਕੱਟੂਗੀ ਵਧੀਆ। ਤੇ ਉਸ ਤੋਂ ਬਾਅਦ ਇੱਦਾਂ ਲਵਾਈ ਸੀ ਉਹਨੂੰ ਧਾਰ ਇੱਦਾਂ ਬਣ ਜਾਣੀ ਇਹਦੀ ਹੋਰ।
ਤੇ ਆ ਦੇਖੋ, ਹੁਣ ਦੇਖਦੇ ਕੱਪੜਾ ਕੱਟ ਕੇ, ਕੱਪੜਾ ਕੱਟਦੀ ਵਧੀਆ ਕੱਟਦੀ ਆ। ਤੇ ਆ ਦੇਖੋ, ਚਾਹੇ ਸਿੰਗਲ ਕੱਟ ਲਓ ਚਾਹੇ ਡਬਲ ਕੱਟ ਲਓ, ਵਧੀਆ ਹੋ ਜਾਂਦੀ ਆ। ਆ ਦੇਖੋ, ਧਾਰ ਆਪਾਂ ਜਿੰਨੀ ਵੀ ਹੋਰ ਲਾ ਸਕਦੇ ਆ, ਕਰ ਸਕਦੇ ਆ ਨਾ ਜਿੰਨੀ ਮਰਜ਼ੀ ਇਹਦੀ। ਤੇ ਆ ਦਵਾਈਆਂ ਦਾ ਪੱਤਾ ਆ, ਤਾਂ ਆਪਾਂ ਇਹਨੂੰ ਕੱਟ ਕੇ ਦੇਖ ਸਕਦੇ ਆ ਵੀ ਕਿੱਦਾਂ ਕੱਟਦੀ ਆ। ਆ ਦੇਖੋ, ਕੱਟਦੀ ਨਾ ਫਟਾਫਟ, ਇਹ ਧਾਰ ਬਣੀ ਆ। ਤੇ ਆ ਦੇਖੋ, ਪਹਿਲਾਂ ਤਾਂ ਰੀਣ ਨਹੀਂ ਸੀਗੀ, ਸਹੀ ਨਹੀਂ ਸੀਗੀ, ਤੇ ਹੁਣ ਜਗਾਲ ਲੱਥ ਗਿਆ ਨਾਲੋਂ ਤੇ ਹੁਣ ਓਕੇ ਹੋ ਗਈ ਆ। ਹੁਣ ਕੱਟ ਕੱਟ ਕਰੀ ਜਾਂਦੀ ਆ। ਤੇ ਹੁਣ ਕੱਪੜੇ ਨੇ ਕਰ ਲੈਣੀ ਸਾਫ਼।
ਕੈਂਚੀ ਕਿੱਥੇ ਆ? ਦਿਖਾ ਕੇ ਦੇ ਦੇ।
ਤੇ ਦੇਖ ਕਿੰਨੀ ਸੋਹਣੀ ਹੋ ਗਈ ਸਾਫ਼ ਕੈਂਚੀ ਹੈ ਨਾ, ਦੇਖਣ ਨੂੰ ਸੋਹਣੀ ਲੱਗਦੀ ਹੈ ਹੁਣ, ਤੇ ਚੱਕਣ ਨੂੰ ਹਲਕੀ ਵੀ ਲੱਗਦੀ ਸੀਗੀ। ਤੇ ਆ ਦੇਖੋ ਕਿੰਨੀ ਵਧੀਆ ਲੱਗਦੀ ਆ। ਤੇ ਥੋੜਾ ਆਪਾਂ ਨਾ ਤੇਲ ਲਾ ਦੇਣਾ ਨਾਲ ਇਹਨੂੰ ਇਹਦੇ। ਤੇ ਆ ਦੇਖੋ ਵੀ ਇਹਨੂੰ ਫੇਰ ਜਗਾਲ ਨਾ ਲੱਗੇ। ਤੇ ਆ ਦੇਖੋ, ਤੇਲ ਮੈਂ ਲਾਤਾ ਮਤਲਬ ਮਸ਼ੀਨ ਦਾ, ਤੇ ਇਧਰਲੀ ਸਾਈਡ ਹੋਰ ਲਾ ਦੇਣਾ ਆ। ਤੇ ਵਧੀਆ ਹੋ ਗਈ ਕੈਂਚੀ ਮੇਰੀ। ਤੁਹਾਨੂੰ ਕੱਟ ਕੇ ਫਿਰ ਦਿਖਾਉਂਦੇ ਆ ਇੱਕ ਵਾਰੀ ਕੱਪੜਾ। ਆ ਦੇਖੋ ਕਿੱਦਾਂ ਚੱਲਦੀ ਹੈ ਨਾ ਕੈਂਚੀ, ਸਫਾਈ ਹੋ ਗਈ ਇੱਕਦਮ ਇਹਦੀ। ਆ ਦੇਖੋ, ਜਗਾਲ ਲੱਥ ਗਿਆ ਤੇ ਇੱਕਦਮ ਸਹੀ ਹੋ ਗਈ, ਤੰਦਰੁਸਤ ਹੋ ਗਈ ਆ ਕੈਂਚੀ, ਵਧੀਆ ਹੋ ਗਈ ਆ। ਤੇ ਕੈਂਚੀ ਸਾਡੀ ਹੁਣ ਹੋ ਗਈ ਸਾਫ਼, ਜਗਾਲ ਲੱਥ ਕੇ ਇੱਕਦਮ ਹੀ ਬਹੁਤ ਓਕੇ ਹੋ ਗਈ ਆ। ਤੇ ਹੁਣ ਇਹਨੂੰ ਵਰਤ ਸਾਂਭ ਕੇ ਰੱਖਿਆ। ਜਦੋਂ ਆਪਾਂ ਮਤਲਬ ਨਾ ਇਹਨੂੰ ਗਿੱਲੀ ਮਤਲਬ ਹੋ ਜਾਂਦੀ ਆ ਤੇ ਆਪਾਂ ਇਹਨੂੰ ਨਹੀਂ ਮਤਲਬ ਚਾਹੀਦੀ ਹੁੰਦੀ ਹੈਗੀ, ਤਾਂ ਆਪਾਂ ਇਹਨੂੰ ਰੱਖ ਸਕਦੇ ਹਾਂ ਲਪੇਟ ਕੇ ਕੱਪੜੇ ਵਿੱਚ। ਤੇ ਸਲਾਬ ਨਾਲ ਵੀ ਕਈ ਵਾਰ ਹੋ ਜਾਂਦੀ ਠੰਡ ਠੁੰਡ ਦੇ ਨਾਲ ਜਾਂ ਕਿੱਦਾਂ ਵੀ ਹੈ ਨਾ। ਕੈਂਚੀ ਹੁਣ ਇੱਕਦਮ ਤੰਦਰੁਸਤ ਹੋ ਗਈ, ਇੱਕਦਮ ਨਵੀਂ ਬਣ ਗਈ ਆ। ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਕਿੱਦਾਂ ਦੀ ਮੇਰੀ ਵੀਡੀਓ ਲੱਗੀ ਇਹ, ਹੈ ਨਾ। ਤੇ Sat shree akal ਸਾਰਿਆਂ ਨੂੰ, ਬਾਏ ਬਾਏ।